ਜਿਵੇਂ ਪੁਰਾਣੇ ਬਜ਼ੁਰਗ ਕਹਾਣੀਆਂ ਸੁਣਾਉਂਦੇ ਹੁੰਦੇ ਸੀ, ਉਹ ਕਹਾਣੀਆਂ ਸੁਣਾਉਂਦੇ ਹੁੰਦੇ ਬਹੁਤ ਪਿਆਰੇ ਲੱਗਦੇ ਸੀ ਤੇ ਆਂਢ ਗੁਆਂਢ ਉਹਨਾਂ ਦੇ ਆਲੇ ਦੁਆਲੇ ਬਹਿ ਕੇ ਕਹਾਣੀਆਂ ਸੁਣਦੇ ਹੁੰਦੇ ਸੀ ਤੇ ਆਪਸ ਵਿੱਚ ਭਾਈਚਾਰਾ ਸੀ। ਆਪਾਂ ਵੀ ਉਹੀ ਪੁਰਾਣੀਆਂ ਬਜ਼ੁਰਗਾਂ ਦੀਆਂ ਕਹਾਣੀਆਂ ਹੀ ਸੁਣਾਉਂਦੇ ਹੁੰਦੇ ਹਾਂ, ਜਿਵੇਂ ਉਹ ਪੁਰਾਣੇ ਬਜ਼ੁਰਗ ਸੁਣਾਉਂਦੇ ਸੀ। ਇੱਕ ਦਿਨ ਇੱਕ ਬਜ਼ੁਰਗ ਨੇ ਕਹਾਣੀ ਸੁਣਾਈ ਕਿ ਇੱਕ ਰਾਜਾ ਵੀਰ ਬਿਕਰਮਜੀਤ ਸੀ ਤੇ ਉਹਨੂੰ ਇੱਕ ਪੰਡਤ ਆ ਕੇ ਕਹਾਣੀ ਸੁਣਾਉਣ ਲੱਗ ਗਿਆ। ਪੰਡਤ ਤਾਂ ਕਹਾਣੀ ਸੁਣਾਉਣ ਲੱਗ ਗਿਆ। ਪੰਡਤ ਨੇ ਆਖਿਆ ਵੀ ਇੱਕ ਸ਼ਹਿਰ ਦੇ ਵਿੱਚ ਦੋ ਮਿੱਤਰ ਰਹਿੰਦੇ ਸੀ। ਉਹਨਾਂ ਦਾ ਆਪਸ ਵਿੱਚ ਬਹੁਤ ਪਿਆਰ ਸੀ। ਇੱਕ ਦਾ ਨਾਂ ਸੂਰਿਆਵੰਸ਼ ਸੀ ਤੇ ਇੱਕ ਦਾ ਨਾਂ ਚੰਦਰਭਾਨ ਸੀ। ਉਹ ਜੋ ਵੀ ਗੱਲ ਕਰਦੇ ਤਾਂ ਉਹ ਇਕੱਠੇ ਕਰਦੇ, ਇੱਕ ਦੂਜੇ ਦੀ ਰਾਏ ਨਾਲ ਕਰਦੇ। ਇੱਕ ਦਿਨ ਉਹ ਇੱਕ ਸ਼ਹਿਰ ਵਿੱਚ ਕੰਮ ਕਰਨ ਵਾਸਤੇ ਚਲੇ ਗਏ, ਜਾਣੀ ਕਿ ਕੰਮ ਦੀ ਭਾਲ ਵਾਸਤੇ ਚਲੇ ਗਏ। ਉੱਥੇ ਉਹਨਾਂ ਨੂੰ ਕੰਮ ਮਿਲਿਆ। ਕੰਮ ਉਹਨਾਂ ਨੇ ਬਹੁਤ ਵਧੀਆ ਕਰਿਆ ਤੇ ਪੂਰਾ ਕਾਰੋਬਾਰ ਉਹਨਾਂ ਦਾ ਚੱਲਿਆ। ਇੱਕ ਦਿਨ ਉਹ ਸੂਰਿਆਵੰਸ਼ ਤੇ ਚੰਦਰਭਾਨ ਉੱਥੇ ਇੱਕ ਬਹੁਤ ਪ੍ਰਸਿੱਧ ਮੰਦਿਰ ਸੀ, ਉਹਦੇ ਵਿੱਚ ਮੱਥਾ ਟੇਕਣ ਵਾਸਤੇ ਚਲੇ ਗਏ। ਉਸੇ ਸ਼ਹਿਰ ਵਿੱਚ ਇੱਕ ਧਨੀ ਰਾਮ ਬੰਦਾ ਰਹਿੰਦਾ ਸੀ। ਉਹਦੇ ਇੱਕ ਲੜਕੀ ਸੀ। ਲੜਕੀ ਵਿਆਹ ਦੇ ਯੋਗ ਸੀ। ਤਾਂ ਧਨੀ ਰਾਮ ਵੀ ਉਸ ਮੰਦਿਰ ਦੇ ਵਿੱਚ ਮੱਥਾ ਟੇਕਣ ਵਾਸਤੇ ਚਲਾ ਗਿਆ। ਤਾਂ ਉੱਥੇ ਉਸਨੇ ਸੂਰਿਆਵੰਸ਼ ਨੂੰ ਦੇਖਿਆ ਤਾਂ ਸੂਰਿਆਵੰਸ਼ ਮੁੰਡਾ ਸੀ ਜਿਹੜਾ, ਉਹ ਬਹੁਤ ਸੋਹਣਾ ਸੀ, ਉਹਦੇ ਪਸੰਦ ਆ ਗਿਆ। ਧਨੀ ਰਾਮ ਕਹਿੰਦਾ, ਜੇ ਮੇਰੀ ਬੇਟੀ ਦਾ ਵਿਆਹ ਇਸ ਮੁੰਡੇ ਨਾਲ ਹੋ ਜੇ ਤਾਂ ਬਹੁਤ ਵਧੀਆ ਗੱਲ ਹੈ। ਤਾਂ ਧਨੀ ਰਾਮ ਨੇ ਉਹ ਸੂਰਿਆਵੰਸ਼ ਨੂੰ ਪੁੱਛਿਆ ਵੀ ਕਾਕਾ, ਤੁਸੀਂ ਕਿਹੜੇ ਪਿੰਡ ਦੇ ਹੋ? ਐਂ ਕਰਕੇ ਮੈਂ ਆਪਦੀ ਬੇਟੀ ਦਾ ਵਿਆਹ ਤੈਨੂੰ ਕਰਨਾ ਚਾਹੁੰਦਾ। ਤਾਂ ਸੂਰਿਆਵੰਸ਼ ਕਹਿੰਦਾ, ਮੈਂ ਨਹੀਂ ਕਰਵਾ ਸਕਦਾ, ਤੁਸੀਂ ਮੇਰੇ ਇੱਕ ਦੋਸਤ ਹੈ ਚੰਦਰਭਾਨ, ਉਸ ਨੂੰ ਪੁੱਛ ਲਓ, ਜਿਵੇਂ ਉਹ ਕਹੂਗਾ ਮੈਂ ਉਵੇਂ ਕਰੂੰਗਾ। ਤਾਂ ਧਨੀ ਰਾਮ ਕਹਿੰਦਾ, ਚਲੋ ਮੈਂ ਤੇਰੇ ਦੋਸਤ ਨੂੰ ਪੁੱਛ ਲੈਣਾ ਕਿੱਥੇ ਹੈ। ਤਾਂ ਸੂਰਿਆਵੰਸ਼ ਨੇ ਆਪਦੇ ਦੋਸਤ ਨੂੰ ਧਨੀ ਰਾਮ ਨੂੰ ਮਿਲਾਇਆ।
ਤੇ ਧਨੀ ਰਾਮ ਸੂਰਿਆ ਚੰਦਰਭਾਨ ਨੂੰ ਕਹਿੰਦਾ ਵੀ ਐਂ ਕਰਕੇ ਮੈਂ ਤੇਰੇ ਦੋਸਤ ਨੂੰ ਆਪਦੀ ਬੇਟੀ ਦਾ ਵਿਆਹ ਕਰਨਾ ਚਾਹੁੰਦਾ। ਚੰਦਰਭਾਨ ਕਹਿੰਦਾ, ਸਾਨੂੰ ਹੋਰ ਕੀ ਚਾਹੀਦਾ, ਕੰਮ ਕਾਰ ਸਾਡਾ ਠੀਕ ਹੈ, ਤੁਸੀਂ ਵਿਆਹ ਬਾਰੇ ਕਹਿੰਦੇ ਹੋ ਤਾਂ ਸਾਨੂੰ ਮਨਜ਼ੂਰ ਹੈ। ਤੇ ਉਹ ਸੂਰਿਆਵੰਸ਼ ਨੂੰ ਮਨਾ ਲੈਂਦਾ ਤੇ ਉਹਦਾ ਉਹਦੇ ਨਾਲ ਵਿਆਹ ਕਰਨ ਵਾਸਤੇ ਤਿਆਰ ਹੋ ਜਾਂਦਾ। ਤਾਂ ਧਨੀ ਰਾਮ ਕਹਿੰਦਾ, ਗੱਲ ਕਰ, ਇੱਕ ਮੇਰੀ ਸ਼ਰਤ ਹੈ, ਜੇ ਤੁਹਾਨੂੰ ਉਹ ਮਨਜ਼ੂਰ ਹੈ। ਚੰਦਰਭਾਨ ਕਹਿੰਦਾ, ਦੱਸੋ ਤੁਹਾਡੀ ਕੀ ਸ਼ਰਤ ਹੈ? ਕਹਿੰਦਾ, ਮੇਰੀ ਬੇਟੀ ਮਾਤਾ ਦੀ ਪੂਜਾ ਕਰਦੀ ਹੈ, ਇਸ ਕਰਕੇ ਉਹਦੇ ਵਾਸਤੇ ਤੁਹਾਨੂੰ ਇੱਕ ਘਰੇ ਛੋਟਾ ਜਿਹਾ ਮੰਦਿਰ ਬਣਾਉਣਾ ਪਊ। ਨਾਲੇ ਉਹ ਸਵੇਰੇ ਉਹਦੀ ਪੂਜਾ ਕਰਦੀ ਹੈ, ਨਾਲੇ ਉਹ ਸ਼ਾਮ ਨੂੰ ਪੂਜਾ ਕਰਦੀ ਹੈ, ਇਸ ਕਰਕੇ ਮੈਂ ਫੇਰ ਵਿਆਹ ਕਰੂੰ ਜੇ ਤੁਹਾਨੂੰ ਇਹ ਗੱਲ ਮਨਜ਼ੂਰ ਹੈ। ਤਾਂ ਸੂਰਿਆਵੰਸ਼ ਕਹਿੰਦਾ, ਠੀਕ ਹੈ ਜੀ, ਸਾਨੂੰ ਮਨਜ਼ੂਰ ਹੈ ਤੇ ਅਸੀਂ ਛੋਟਾ ਜਿਹਾ ਮੰਦਿਰ ਬਣਾ ਕੇ ਜ਼ਰੂਰ ਦੇ ਦਾਂਗੇ। ਤਾਂ ਉਹ ਧਨੀ ਰਾਮ ਆਪਦੀ ਬੇਟੀ ਦਾ ਵਿਆਹ ਸੂਰਿਆਵੰਸ਼ ਨਾਲ ਕਰ ਦਿੰਦਾ ਤੇ ਉਹਦੀ ਡੋਲੀ ਤੋਰ ਦਿੰਦਾ। ਅੱਗੇ ਪੁਰਾਣੇ ਸਮਿਆਂ ਦੇ ਵਿੱਚ ਡੋਲੀ ਤੁਰ ਕੇ ਆਉਂਦੀ ਹੁੰਦੀ ਸੀ, ਰਾਹ ਦੇ ਵਿੱਚ ਇੱਕ ਜੰਗਲ ਆਉਂਦਾ ਸੀ, ਤਾਂ ਡੋਲੀ ਨੂੰ ਜੰਗਲ ਵਿੱਚ ਦੀ ਲੈ ਕੇ ਜਾ ਰਹੇ ਸੀ। ਉੱਥੇ ਉਹਨਾਂ ਨੂੰ ਡਾਕੂਆਂ ਨੇ ਘੇਰ ਲਿਆ ਤੇ ਡਾਕੂਆਂ ਨੇ ਸੂਰਿਆਵੰਸ਼ ਅਤੇ ਚੰਦਰਭਾਨ ਨਾਲ ਪੂਰਾ ਮੁਕਾਬਲਾ ਕਰਿਆ, ਤਾਂ ਉਹਨਾਂ ਦੇ ਸਿਰ ਧੜ ਤੋਂ ਅਲੱਗ ਕਰਤੇ ਤੇ ਨਾਲੇ ਕੁੜੀ ਦੇ ਜਿਹੜੇ ਗਹਿਣੇ ਗੱਪੇ ਪਾਏ ਹੋਏ ਸੀ ਸਾਰੇ ਖੋਹ ਕੇ ਡਾਕੂ ਲੈ ਗਏ। ਤਾਂ ਉਹ ਕੁੜੀ ਨੇ ਦੇਖਿਆ ਜਦੋਂ ਬਾਹਰ ਨਿਕਲ ਕੇ ਡੋਲੀ ਚੋਂ, ਤਾਂ ਸੂਰਿਆਵੰਸ਼ ਤੇ ਚੰਦਰਭਾਨ ਦੇ ਸਿਰ ਧੜ ਤੋਂ ਅਲੱਗ ਹੋਏ ਪਏ ਸੀ। ਤਾਂ ਉਹ ਕੁੜੀ ਰੋਣ ਲੱਗੀ, ਨਾਲੇ ਉਹ ਮਾਤਾ ਨੂੰ ਯਾਦ ਕਰਨ ਲੱਗੀ, ਕਹਿੰਦੀ, ਮਾਤਾ, ਮੈਂ ਤੇਰੀ ਇੰਨਾ ਚਿਰ ਪੂਜਾ ਕਰੀ ਐ, ਤੂੰ ਮੇਰੇ ਨਾਲ ਇਹ ਕੀ ਕਰਿਆ? ਮੇਰੇ ਸੁਹਾਗ ਨੂੰ ਤੈਂ ਅੱਜ ਮਰਵਾਤਾ, ਮੇਰੇ ਨਾਲ ਬਹੁਤ ਧੋਖਾ ਹੋ ਗਿਆ। ਤਾਂ ਉੱਥੋਂ ਇੱਕ ਉਹ ਕੁੜੀ ਨੇ ਕਿਰਪਾਨ ਚੱਕੀ ਤਾਂ ਆਪਦੇ ਮਾਰਨ ਲੱਗੀ। ਤਾਂ ਆਕਾਸ਼ਬਾਣੀ ਹੋਈ, ਮਾਤਾ ਬੋਲੀ, ਨਾ ਧੀਏ, ਤੂੰ ਇਹ ਕੀ ਕਰਦੀ ਐ? ਤੇ ਉਹ ਕੁੜੀ ਕਹਿੰਦੀ, ਮਾਤਾ, ਤੈਂ ਅੱਜ ਮੇਰਾ ਸੁਹਾਗ ਉਜਾੜਤਾ ਤੇ ਮੈਂ ਤੇਰੀ ਇੰਨਾ ਪੂਜਾ ਕਰੀ, ਇੰਨੀ ਤਪੱਸਿਆ ਕਰੀ, ਤੂੰ ਮੈਨੂੰ ਇਹੀ ਫਲ ਦਿੱਤਾ। ਤਾਂ ਮਾਤਾ ਕਹਿੰਦੀ, ਚੱਲ ਮੈਂ ਤੇਰਾ ਸੁਹਾਗ ਤੇ ਇਹਦਾ ਮਿੱਤਰ ਦੋਨਾਂ ਨੂੰ ਜਿਉਂਦਾ ਕਰ ਦਿੰਨੀ ਆ, ਫੇਰ ਤੈਨੂੰ ਮਨਜ਼ੂਰ ਹੈ? ਤਾਂ ਉਹ ਕੁੜੀ ਬਹੁਤ ਖੁਸ਼ ਹੋ ਗਈ, ਕਹਿੰਦੀ ਹਾਂ ਮਾਤਾ, ਮੈਨੂੰ ਮਨਜ਼ੂਰ ਹੈ। ਉਹ ਕੁੜੀ ਘਬਰਾਈ ਵੀ ਹੋਈ ਹੁੰਦੀ ਹੈ ਤੇ ਖੁਸ਼ ਵੀ ਬਹੁਤ ਹੋ ਜਾਂਦੀ ਹੈ। ਤੇ ਮਾਤਾ ਕਹਿੰਦੀ ਇਹਨਾਂ ਦੇ ਇਹਨਾਂ ਦੇ ਧੜ ਇਹਨਾਂ ਦੇ ਸਿਰ ਨਾਲ ਜੋੜ ਦੇ। ਤਾਂ ਉਹ ਕੁੜੀ ਘਬਰਾਈ ਹੋਈ ਤੇ ਖੁਸ਼ ਹੋ ਕੇ ਉਹਦਾ ਸਿਰ ਉਹਦੇ ਨਾਲ ਜੋੜ ਦਿੰਦੀ ਹੈ, ਉਹਦਾ ਸਿਰ ਉਹਦੇ ਨਾਲ ਜੋੜ ਦਿੰਦੀ ਹੈ ਤੇ ਐਨੇ ਨੂੰ ਮਾਤਾ ਉਹਨਾਂ ਨੂੰ ਜੀਵਤ ਕਰ ਦਿੰਦੀ ਹੈ। ਤਾਂ ਉਹ ਦੋਨੇ ਖੜੇ ਹੋ ਜਾਂਦੇ ਨੇ। ਤਾਂ ਕੁੜੀ ਦੇਖਦੀ ਹੈ ਵੀ ਇਹ ਕੀ ਹੋ ਗਿਆ ਮੈਥੋਂ, ਵੀ ਉਹਦਾ ਧੜ ਤਾਂ ਉਹਦੇ ਨਾਲ ਜੁੜ ਗਿਆ, ਉਹਦੀ ਧੜ ਉਹਦੇ ਨਾਲ ਜੁੜ ਗਈ। ਤਾਂ ਉਧਰੋਂ ਉਹ ਪੰਡਤ ਰਾਜਾ ਵੀਰ ਬਿਕਰਮਜੀਤ ਨੂੰ ਪੁੱਛਣ ਲੱਗਿਆ ਵੀ ਤੂੰ ਮੈਨੂੰ ਹੁਣ ਐਂ ਦੱਸ, ਉਹ ਕੁੜੀ ਕਿਹਨੂੰ ਸੁਹਾਗ ਮੰਨੂਗੀ ਆਪਦਾ, ਕਿਹਨੂੰ ਪਤੀ ਮੰਨੂਗੀ? ਤਾਂ ਰਾਜਾ ਵੀਰ ਬਿਕਰਮਜੀਤ ਬਹੁਤ ਦਿਮਾਗੀ ਬੰਦਾ ਸੀ ਤੇ ਉਹ ਕਹਿੰਦਾ ਵੀ ਜਿਹਦਾ ਸਿਰ ਹੈਗਾ ਉਸ ਨੂੰ ਉਹ ਸੁਹਾਗ ਮੰਨੂਗੀ ਤੇ ਦੂਸਰੇ ਨੂੰ ਨਹੀਂ ਮੰਨਦੀ, ਕਿਉਂਕਿ ਦਿਮਾਗ ਹੀ ਕੰਮ ਕਰਦਾ ਬੰਦੇ ਦਾ, ਨਾ ਕਿ ਧੜ ਕੰਮ ਕਰਦੀ ਹੈ। ਤੇ ਇਸ ਕਰਕੇ ਉਹ ਕੁੜੀ ਨੇ ਉਹੀ ਸਿਰ ਵਾਲੇ ਨੂੰ ਸੁਹਾਗ ਮੰਨਿਆ ਆਪਦਾ, ਆਪਦੇ ਪਤੀ ਮੰਨ ਲਿਆ। ਇਹ ਸੀ ਕਹਾਣੀ ਦੋਸਤੋ ਇੰਨੀ ਕੁ। ਜੇ ਵਧੀਆ ਲੱਗੀ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਸਾਡੇ ਲਵੇ ਤਾਂ ਪੁਰਾਣੀਆਂ ਕਹਾਣੀਆਂ ਹੀ ਹੁੰਦੀਆਂ ਨੇ, ਨਾ ਕਿ ਕੋਈ ਨਵੀਆਂ। ਤੇ ਕਹਾਣੀ ਵਧੀਆ ਲੱਗੀ, ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਮੈਂ ਸਾਰਿਆਂ ਦਾ ਧੰਨਵਾਦ ਕਰਦਾ।